ਸਤਿ ਸ਼੍ਰੀ ਅਕਾਲ ਜੀ, Global Punjabtv ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਸ੍ਰੀ ਅਕਾਲ ਤਖਤ ਸਾਹਿਬ ਦੇ ਨਵੇਂ ਥਾਪੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਦਾ ਪਰਿਵਾਰ ਮੀਡੀਆ ਦੇ ਸਾਹਮਣੇ ਆਇਆ ਹੈ। ਜਥੇਦਾਰ ਸਾਹਿਬ ਦੇ ਪਰਿਵਾਰ ਨੇ ਖੁਸ਼ੀ ਦਾ ਇਜ਼ਹਾਰ ਹੈ ਜਿਹੜਾ ਉਹ ਕੀਤਾ ਤੇ ਉਹਨਾਂ ਦੇ ਪਰਿਵਾਰ ਦੇ ਵਿੱਚ ਇਸ ਮੌਕੇ ਮਠਿਆਈਆਂ ਵੰਡੀਆਂ ਜਾ ਰਹੀਆਂ ਤੇ ਨਾਲ-ਨਾਲ ਖੁਸ਼ੀ ਦਾ ਮਾਹੌਲ ਉਹਨਾਂ ਦੇ ਪਰਿਵਾਰ ਦੇ ਨਾਲ-ਨਾਲ ਪਿੰਡ ਦੇ ਵਿੱਚ ਵੀ ਹੈ, ਜਿੱਥੇ ਉਹਨਾਂ ਦੀਆਂ ਸੇਵਾਵਾਂ ਨੂੰ ਲੈ ਕੇ ਚਰਚਾਵਾਂ ਛਿੜੀਆਂ ਹੋਈਆਂ ਨੇ ਤੇ ਨਾਲ-ਨਾਲ ਪਰਿਵਾਰ ਨੂੰ ਵਧਾਈ ਦੇਣ ਵਾਲਿਆਂ ਦਾ ਵੀ ਤਾਂਤਾ ਲੱਗਿਆ ਹੋਇਆ ਹੈ। ਕੀ ਕੁਝ ਕਹਿਣਾ ਉਹਨਾਂ ਦੇ ਪਰਿਵਾਰ ਦਾ ਤੇ ਪਿੰਡ ਵਾਸੀਆਂ ਦਾ, ਆਓ ਸੁਣਦੇ ਹਾਂ।
ਹਾਂਜੀ, ਕੀ ਨਾਮ ਜੀ?
ਸਰਦੂਲ ਸਿੰਘ।
ਸਰਦਾਰ ਕੁਲਦੀਪ ਸਿੰਘ ਕੀ ਲੱਗਦੇ ਤੁਹਾਡੇ?
ਸਾਡੇ ਭਤੀਜੇ ਲੱਗਦੇ ਆ ਜੀ।
ਕੀ ਕਹਿਣਾ ਚਾਹੋਗੇ ਜੀ, ਅੱਜ ਵੱਡੀ ਸੇਵਾ ਜਿਹੜੀ ਆ ਬਖਸ਼ੀ ਗਈ ਹੈ?
ਪਰਮਾਤਮਾ ਵੱਲੋਂ ਉਹਨਾਂ ਨੂੰ ਦੋ ਧਾਰਮਿਕ ਸੰਸਥਾਵਾਂ ਸ੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਅਤੇ ਸ੍ਰੀ ਕੇਸਗੜ੍ਹ ਸਾਹਿਬ ਤਖਤ ਦੀਆਂ ਜ਼ਿੰਮੇਵਾਰੀਆਂ ਸੌਂਪੀਆਂ ਗਈਆਂ ਨੇ। ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੋਈ ਆ। ਬੜੇ ਸੂਝ-ਬੂਝ ਵਾਲੇ ਇਨਸਾਨ ਨੇ ਤੇ ਇਸ ਸੂਝ-ਬੂਝ ਤੋਂ ਕੰਮ ਲੈਂਦੇ ਹੋਏ ਬੜੇ ਵਧੀਆ ਸਿਆਣਪ ਦੇ ਤਰੀਕੇ ਨਾਲ ਸੇਵਾ ਨਿਭਾਉਣਗੇ।
ਪਰਿਵਾਰ 'ਚ ਕਿੰਨੀ ਕੁ ਖੁਸ਼ੀ ਦਾ ਮਾਹੌਲ?
ਸਾਡੇ ਪਰਿਵਾਰ ਨੂੰ ਬਹੁਤ ਖੁਸ਼ੀ ਆ, ਅਸੀਂ ਸਭ ਖੁਸ਼ੀਆਂ 'ਚ ਖੀਵੇ ਹੋਏ ਫਿਰਦੇ ਹਾਂ, ਸਾਰਾ ਪਰਿਵਾਰ ਸੀ।
ਪਿੰਡ ਦੇ ਲੋਕ ਵਧਾਈਆਂ ਦੇਣ ਵਾਸਤੇ
ਆ ਰਹੇ ਨੇ ਜੀ, ਆ ਰਹੇ ਨੇ, ਬਹੁਤ ਲੋਕ ਵਧਾਈਆਂ ਦੇਣ ਵਾਸਤੇ ਆ ਰਹੇ ਨੇ ਸਾਨੂੰ।
ਮੈਂ ਬੜੇ ਚਿਰ ਤੋਂ ਆਪਣੇ ਕੁਲਦੀਪ ਸਿੰਘ ਗੜਗੱਜ ਦੇ ਨਾਲ ਵਿਚਰਦਾ ਰਿਹਾ, ਕਿਉਂਕਿ ਜਿੱਥੇ ਉਹਨਾਂ ਇੱਕ ਮਿਸ਼ਨਰੀ ਕਾਲਜ ਤੋਂ ਕੋਰਸ ਕਰਕੇ ਜਿੰਨੀਆਂ ਪੰਥਕ ਸੇਵਾਵਾਂ ਜ਼ਮੀਨੀ ਹਾਲਤਾਂ ਤੋਂ ਉੱਠ ਕੇ ਉਹਨਾਂ ਦਿੱਤੀਆਂ, ਹਰ ਸਕੂਲ ਦੇ ਵਿੱਚ ਪਹੁੰਚ ਕੀਤੀ, ਹਰ ਇੱਕ ਬੱਚਿਆਂ ਤੱਕ ਪਹੁੰਚ ਕੀਤੀ, ਉਹਨਾਂ ਬੱਚਿਆਂ ਨੂੰ ਜਿਹੜੇ ਚੰਗੀ ਮੈਰਿਟ ਲੈਂਦੇ ਸੀ ਉਹਨਾਂ ਨੂੰ ਵੱਡੇ ਵੱਡੇ ਇਨਾਮ ਦਿਵਾਉਣੇ, ਦਿੱਲੀ ਕਮੇਟੀ ਦੇ ਨਾਲ ਪ੍ਰਚਾਰਕ ਤੌਰ ਤੇ ਵਿਚਰਦੇ ਰਹੇ। ਜ਼ਮੀਨੀ ਹਾਲਤਾਂ ਵਿੱਚ ਉਹ ਸਾਰੇ ਪ੍ਰਚਾਰਕਾਂ ਦੇ ਵਿੱਚ ਬੜੇ ਇੱਕ ਅਹਿਮ ਗਿਣੇ ਜਾਂਦੇ ਸਨ, ਹਾਜ਼ਰ ਜਵਾਬ ਹਰ ਇੱਕ ਤਰ੍ਹਾਂ, ਜਿਸ ਤਰ੍ਹਾਂ ਤੁਸੀਂ ਵੇਖਿਆ ਟੀਵੀ ਦੀ ਡਿਬੇਟ ਦੇ ਉੱਤੇ, ਗੁਰਬਾਣੀ ਦੀ ਕਥਾ ਵਿੱਚ ਵੀ ਬੜੇ ਉੱਚ ਕੋਟੀ ਦੇ ਵਿਦਵਾਨ ਨੇ। ਤੇ ਇਹੋ ਜਿਹੇ ਵਿਦਵਾਨ ਦਾ ਅਕਾਲ ਤਖਤ ਦਾ ਜਥੇਦਾਰ ਲੱਗਣਾ ਸਾਡੀ ਕੌਮ ਵਾਸਤੇ ਬਹੁਤ ਵਧੀਆ ਚੰਗਾ ਕੰਮ ਹੈ। ਅਸੀਂ ਸਮਝਦੇ ਕਿ ਜਿਸ ਤਰ੍ਹਾਂ ਕੁਲਦੀਪ ਸਿੰਘ ਨੇ ਜਿੰਨੀਆਂ ਸੇਵਾਵਾਂ ਦਿੱਤੀਆਂ ਤੇ ਜਿਸ ਤਰ੍ਹਾਂ ਉਹਨਾਂ ਤੋਂ ਬਹੁਤ ਕੌਮ ਨੂੰ ਆਸਾਂ ਹੈ ਕਿ ਪਿੰਡ ਵਾਲਿਆਂ ਦਾ ਤੁਸੀਂ ਵੇਖਿਆ ਕਿ ਕਿੰਨੀ ਖੁਸ਼ੀ ਹੈ। ਤਕਰੀਬਨ ਜਿੰਨਾ ਮਿਸ਼ਨਰੀ ਕੇਡਰ ਪ੍ਰਚਾਰਕ ਜਿੰਨੇ ਵੀ ਹੈ, ਉਹ ਸਾਰਿਆਂ ਵਿੱਚ ਇੱਕ ਬੜੀ ਖੁਸ਼ੀ ਦੀ ਗੱਲ ਹੈ ਕਿ ਜਿਹੜੀ ਚੀਜ਼ ਨੂੰ ਕੋਈ ਜਾਣਦਾ ਸਮਝਦਾ ਹੋਵੇਗਾ ਉਹੀ ਉਹ ਕੰਮ ਕਰ ਸਕਦਾ ਹੈ। ਤੇ ਕੁਲਦੀਪ ਸਿੰਘ ਗੜਗੱਜ ਦੇ ਵਿੱਚ ਉਹ ਸਾਰੀਆਂ ਹੀ ਖੂਬੀਆਂ ਹੈਗੀਆਂ, ਉਹ ਸਾਰੇ ਗੁਣ ਉਹਨਾਂ ਦੇ ਵਿੱਚ ਹੈਗੇ ਆ ਕਿ ਉਹ ਸਮੁੱਚੀ ਕੌਮ ਨੂੰ ਇੱਕ ਕਰਕੇ ਸਾਰਿਆਂ ਨੂੰ ਅਕਾਲ ਤਖਤ ਤੇ ਛਤਰ ਛਾਇਆ ਹੇਠ ਚਲਾ ਕੇ ਕੌਮ ਨੂੰ ਇਕਜੁੱਟ ਕਰਕੇ ਕਿਸੇ ਪ੍ਰਾਪਤੀ ਵੱਲ ਲੈ ਕੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਜੀ?
ਸਰਦਾਰ ਰਛਪਾਲ ਸਿੰਘ।
ਰਛਪਾਲ ਸਿੰਘ ਜੀ, ਕਿਹੜਾ ਪਿੰਡ ਜੀ?
ਚੱਬੋਵਾਲ ਜੀ।
ਕੀ ਕਹਿਣਾ ਚਾਹੋਗੇ ਜੀ, ਅੱਜ ਸਰਦਾਰ ਕੁਲਦੀਪ ਸਿੰਘ ਉਹਨਾਂ ਨੂੰ ਵੱਡੀ ਸੇਵਾ ਜਿਹੜੀ ਆ ਬਖਸ਼ੀ ਗਈ ਹੈ?
ਇਹ ਬਹੁਤ ਵੱਡੀ ਸੇਵਾ, ਬਹੁਤ ਕਰਮ ਚੰਗੇ ਸਾਡੇ ਪਰਿਵਾਰ 'ਚ ਬੱਚਾ ਵਾ, ਬਹੁਤ ਚੜ੍ਹਦੀ ਕਲਾ ਬੱਚਾ, ਬਹੁਤ ਚੰਗੀ ਗੱਲ ਹੋਈ ਇਹਨੂੰ ਇਹ ਅਹੁਦਾ ਮਿਲਿਆ।
ਦੋ ਤਖਤਾਂ ਦੀ ਸੇਵਾ ਜਿਹੜੀ ਆ ਨਿਭਾਉਣਗੇ, ਸ੍ਰੀ ਕੇਸਗੜ੍ਹ ਸਾਹਿਬ ਦੀ ਤੇ ਸ੍ਰੀ ਅਕਾਲ ਤਖਤ ਸਾਹਿਬ ਦੀ। ਕੀ ਕਹਿਣਾ ਚਾਹੋਗੇ, ਕਿੰਨੀ ਕੁ ਖੁਸ਼ੀ ਜਿਹੜੀ ਆ ਪਿੰਡ ਵਾਲਿਆਂ ਨੂੰ ਹੋ ਰਹੀ ਹੈ?
ਪਿੰਡ ਨਾਲ ਬਹੁਤ ਖੁਸ਼ੀ ਆ, ਹੱਦ ਤੋਂ ਵੱਧ ਇਕੱਠ ਹੋਇਆ ਪਿੰਡ ਦੇ ਵਿੱਚ ਤੇ ਦੋਵਾਂ ਅਕਾਲ ਤਖਤਾਂ ਦੇ ਸੇਵਾਦਾਰਾਂ ਨੂੰ ਮਿਲ ਜਾਵੇ, ਇਹ ਸੇਵਾ ਪੂਰੀ ਕਰੂਗਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪਿੰਡ ਜੱਬੋਵਾਲ ਵਾਸਤੇ ਬਹੁਤ ਮਾਣ ਦੀ ਗੱਲ ਆ ਕਿ ਸਾਡੇ ਪਿੰਡ ਦੇ ਜੰਮਪਲ ਭਾਈ ਕੁਲਦੀਪ ਸਿੰਘ ਜੀ ਗੜਗੱਜ, ਜਿਨ੍ਹਾਂ ਦਾ ਜਨਮ ਇਸੇ ਪਿੰਡ ਜੱਬੋਵਾਲ ਵਿੱਚ ਹੋਇਆ, ਇਸ ਪਿੰਡ ਵਿੱਚ ਉਹਨਾਂ ਵਿੱਦਿਆ ਪ੍ਰਾਪਤ ਕੀਤੀ ਅਤੇ ਵਿੱਦਿਆ ਪ੍ਰਾਪਤ ਕਰਕੇ ਉਹਨਾਂ ਨੇ ਗੁਰਮਤਿ ਦਾ ਕੋਰਸ ਕੀਤਾ। ਗੁਰਮਤਿ ਦਾ ਕੋਰਸ ਕਰਨ ਤੋਂ ਬਾਅਦ ਗੁਰਦੁਆਰਾ ਸਿੰਘ ਸਭਾ ਸੈਕਟਰ 71 ਵਿਖੇ ਲਗਾਤਾਰ 20 ਸਾਲ ਲਗਾਤਾਰ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਦੀ ਵਿਆਖਿਆ ਕਰਦੇ ਰਹੇ ਅਤੇ ਪਿਛਲੇ 3 ਸਾਲਾਂ ਤੋਂ ਜਿਹੜਾ ਹੈ ਮੰਜੀ ਦੀਵਾਨ ਹਾਲ ਮੰਜੀ ਸਾਹਿਬ ਵਿਖੇ ਉਹ ਗੁਰਬਾਣੀ ਦੀ ਕਥਾ ਵੀ ਕਰਦੇ ਰਹੇ। ਇਸ ਕਰਕੇ ਅੱਜ ਸੱਚੇ ਪਾਤਸ਼ਾਹ ਨੇ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਬੜੀ ਕਿਰਪਾ ਕੀਤੀ ਏ ਕਿ ਅੱਜ ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਲਾਇਆ ਗਿਆ ਹੈ। ਉੱਥੇ ਹੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ ਵੀ ਉਹਨਾਂ ਨੂੰ ਜਥੇਦਾਰ ਲਾਇਆ ਗਿਆ ਹੈ। ਸਮੁੱਚੇ ਨਗਰ ਵੱਲੋਂ ਬਹੁਤ ਬਹੁਤ ਵਧਾਈਆਂ। ਅਸੀਂ ਸਿੱਖ ਕੌਮ ਤੇ ਬਹੁਤ ਮਾਣ ਕਰਦੇ ਹਾਂ ਜਿਨ੍ਹਾਂ ਨੇ ਭਾਈ ਕੁਲਦੀਪ ਸਿੰਘ ਗੜਗੱਜ ਨੂੰ ਸਿੱਖ ਕੌਮ ਦਾ ਅੱਜ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਲਾਇਆ ਹੈ। ਉਹ ਪਿਛਲੇ 13 ਸਾਲ ਤੋਂ ਆਪਣੀ ਫਾਊਂਡੇਸ਼ਨ ਜੋ ਸੈਕਟਰ 77 ਵਿੱਚ ਜੋ ਸੰਸਥਾ ਬੱਚਿਆਂ ਦੀ, 13 ਸਾਲ ਤੋਂ ਨਿਸ਼ਕਾਮ ਬੱਚਿਆਂ ਨੂੰ ਪੜ੍ਹਾ ਰਹੇ ਹਨ, ਗੁਰਸਿੱਖੀ ਦੀ ਵਿੱਦਿਆ ਦੇ ਰਹੇ ਹਨ। ਸਾਡੇ ਪਿੰਡ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ ਜੀ, ਸਰਦਾਰ ਕੁਲਦੀਪ ਸਿੰਘ ਹੋਣਾਂ ਨੂੰ ਵੱਡੀ ਸੇਵਾ ਜਿਹੜੀ ਆ ਬਖਸ਼ੀ ਗਈ ਆ?
ਬਹੁਤ ਖੁਸ਼ੀ ਦੀ ਗੱਲ ਹੈ ਜੀ, ਮਾਝੇ ਦਾ ਮਾਣ ਵਧਾਇਆ ਜੀ ਸਰਦਾਰ ਕੁਲਦੀਪ ਸਿੰਘ ਗੜਗੱਜ ਜੀ ਨੇ। ਪੰਥ ਪ੍ਰਤੀ ਪਹਿਲਾਂ ਵੀ ਬੜੀਆਂ ਵੱਡੀਆਂ ਸੇਵਾਵਾਂ ਨਿਭਾ ਰਹੇ ਸੀਗੇ। ਚੰਡੀਗੜ੍ਹ 'ਚ ਵੀ ਕੋਈ ਆਸ਼ਰਮ ਚਲਾ ਰਹੇ ਸੀ, ਹੋਰ ਵੀ ਪੰਥ ਪ੍ਰਤੀ, ਤੇ ਬਹੁਤ ਹੀ ਪੜ੍ਹੇ ਲਿਖੇ ਇਨਸਾਨ ਆ ਤੇ ਸਾਨੂੰ ਤੇ ਬਹੁਤ ਖੁਸ਼ੀ ਹੋਈ ਹੈ, ਸਾਡੇ ਇਲਾਕੇ ਦੇ ਆ ਤੇ ਮਾਝੇ ਦੀ ਬੜੀ ਵੱਡੀ ਮਾਣ ਦੀ ਗੱਲ ਹੈ ਵੀ ਇੱਕ ਪੜ੍ਹਿਆ ਲਿਖਿਆ ਜਥੇਦਾਰ ਕੌਮ ਨੂੰ ਮਿਲਿਆ ਹੈ ਤੇ ਕੌਮ ਦੀ ਸਮੁੱਚੀ ਕੌਮ ਦੀ ਬੜੀ ਵਧੀਆ ਅਗਵਾਈ ਕਰਨਗੇ। ਸਾਨੂੰ ਉਹਨਾਂ ਤੋਂ ਪੂਰਨ ਆਸ ਆ ਕਿ ਜਿਹੜੀ ਕੌਮ ਦੁਬਿਧਾ ਦੇ ਵਿੱਚ ਪਈ ਹੈ, ਉਹਨੂੰ ਉਸ ਤੋਂ ਕੱਢਣਗੇ ਤੇ ਕੌਮ ਦੀ ਅਗਵਾਈ ਕਰਨਗੇ, ਯੋਗ ਅਗਵਾਈ ਚੰਗੇ ਵਧੀਆ ਤਰੀਕੇ ਨਾਲ ਕਰਨਗੇ।
ਕਿੰਨੀ ਕੁ ਖੁਸ਼ੀ ਆ ਪਿੰਡ ਵਾਲਿਆਂ ਨੂੰ ਜੀ?
ਬਹੁਤ ਵੱਡੀ ਖੁਸ਼ੀ ਹੈ ਜੀ ਪਿੰਡ ਵਾਲਿਆਂ ਨੂੰ ਕਿ ਬੜਾ ਵੱਡਾ ਮਾਣ ਹੈ ਕਿ ਸਿੱਖ ਕੌਮ ਦੀ ਸਿਰਮੌਰ ਸੰਸਥਾ ਸ਼੍ਰੋਮਣੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਬਣੇ ਆ। ਕੋਈ ਛੋਟੀ ਗੱਲ ਨਹੀਂ, ਇਹ ਤੋਂ ਵੱਡੀ ਖੁਸ਼ੀ ਇਲਾਕੇ 'ਚ ਤੇ ਪਿੰਡ 'ਚ ਕੀ ਹੋ ਸਕਦੀ ਹੈ ਕਿ ਸਿੱਖਾਂ ਦੀ ਸਭ ਤੋਂ ਵੱਡੀ ਸੰਸਥਾ ਦਾ ਉਹਨਾਂ ਨੂੰ ਅੱਜ ਮੁਖੀ ਥਾਪਿਆ ਗਿਆ।
ਦੋ ਤਖਤਾਂ ਦੀ ਸੇਵਾ ਜਿਹੜੀ ਆ ਦਿੱਤੀ ਗਈ ਆ, ਸ੍ਰੀ ਅਕਾਲ ਤਖਤ ਸਾਹਿਬ ਦੀ ਤੇ ਸ੍ਰੀ ਕੇਸਗੜ੍ਹ ਸਾਹਿਬ ਦੀ ਸੇਵਾ ਦਿੱਤੀ ਗਈ ਹੈ, ਕਿਸ ਤਰ੍ਹਾਂ ਸਾਨੂੰ?
ਬਹੁਤ ਵੱਡੀ ਗੱਲ, ਤੁਹਾਨੂੰ ਮੈਂ ਪਹਿਲਾਂ ਹੀ ਕਿਹਾ ਕਿ ਇਹ ਤੋਂ ਮਾਣ ਵਾਲੀ ਗੱਲ ਕੀ ਹੋ ਸਕਦੀ ਕਿ ਦੋ ਤਖਤਾਂ ਦੇ ਜਥੇਦਾਰ ਲਾਇਆ ਔਰ ਜੋ ਉਹਨਾਂ ਦਾ ਪਿਛੋਕੜ ਆ ਜਾਂ ਪਿੱਛੇ ਉਹਨਾਂ ਦੀ ਝਾਤ ਮਾਰੀ, ਉਹਨਾਂ ਨੇ ਐਮਏ ਇਤਿਹਾਸ ਦੀ ਕੀਤੀ ਹੈ।
ਸਿੱਖ ਮਿਸ਼ਨਰੀ ਕਾਲਜ ਤੋਂ ਪੜ੍ਹੇ ਆ ਤੇ ਕੌਮ 'ਚ ਪਿਛਲੇ ਲੰਬੇ ਸਮੇਂ ਤੋਂ ਸੇਵਾ ਕਰਦੇ ਆ ਰਹੇ ਆ ਤੇ ਗਰੀਬਾਂ ਦਾ ਕੋਈ ਇਹਨਾਂ ਨੇ ਚੰਡੀਗੜ੍ਹ ਦੇ ਇਲਾਕੇ 'ਚ ਉੱਥੇ ਰਹਿੰਦੇ, ਉੱਥੇ ਇਹਨਾਂ ਨੇ ਕੋਈ ਆਸ਼ਰਮ ਵੀ, ਉੱਥੇ ਕੋਈ ਸੇਵਾ ਵੀ ਕਰ ਰਹੇ।
ਤੁਹਾਨੂੰ ਦੱਸ ਦਈਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੋਈ ਮੀਟਿੰਗ ਤੋਂ ਬਾਅਦ ਕੁਲਦੀਪ ਸਿੰਘ ਪੜੈਣ ਹੁਣਾਂ ਦੇ ਵੱਲੋਂ ਪਹਿਲਾਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਸੀ ਕਿ ਨਵੇਂ ਜਥੇਦਾਰ ਨੇ ਜਿਹੜੇ ਉਹ ਥਾਪ ਦਿੱਤੇ ਗਏ ਨੇ, ਜਿਸ ਤੋਂ ਬਾਅਦ ਲਗਾਤਾਰ ਹਲਚਲ ਵਧੀ ਤੇ ਉਸ ਤੋਂ ਬਾਅਦ ਕੁਲਦੀਪ ਸਿੰਘ ਗੜਗੱਜ ਨੇ ਜਿਹੜੇ ਉਹਨਾਂ ਨੂੰ ਅਫੀਸ਼ੀਅਲ ਤੌਰ ਤੇ ਜਥੇਦਾਰ ਐਲਾਨ ਦਿੱਤਾ ਗਿਆ। ਸੋ ਇਸ ਨੂੰ ਲੈ ਕੇ ਜਿੱਥੇ ਲਗਾਤਾਰ ਇੱਕ ਪਾਸੇ ਵਧਾਈ ਉਹਨਾਂ ਦੇ ਪਰਿਵਾਰ, ਉਹਨਾਂ ਦੇ ਪਿੰਡ ਦੇ ਵਿੱਚ ਦਿੱਤੀ ਜਾ ਰਹੀ ਹੈ, ਤਾਂ ਨਾਲ-ਨਾਲ ਕਈ ਤਰ੍ਹਾਂ ਦੇ ਸਵਾਲ ਵੀ ਉੱਠ ਰਹੇ ਨੇ। ਪਰ ਜੇਕਰ ਉਹਨਾਂ ਦੀ ਜ਼ਿੰਦਗੀ ਦੇ ਸਫ਼ਰ ਦੀ ਗੱਲ ਕਰੀਏ ਤਾਂ ਕੁਲਦੀਪ ਸਿੰਘ ਗੜਗੱਜ ਨੇ ਜੋ ਨਵੇਂ ਜਥੇਦਾਰ ਨੇ, ਉਹਨਾਂ ਦੀ ਉਮਰ ਤਕਰੀਬਨ 40 ਸਾਲ ਹੈ ਤੇ ਪਿਛਲੇ ਲੰਬੇ ਸਮੇਂ ਤੋਂ ਉਹਨਾਂ ਦੇ ਵੱਲੋਂ ਲਗਾਤਾਰ ਧਰਮ ਦਾ ਪ੍ਰਚਾਰ ਕੀਤਾ ਜਾ ਰਿਹਾ। ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਉਹਨਾਂ ਵੱਲੋਂ ਕਥਾ ਵਿਚਾਰ ਨੇ ਜਿਹੜੇ ਉਹ ਕੀਤੇ ਜਾਂਦੇ ਨੇ ਤੇ ਚੰਗੀ ਸੂਝ-ਬੂਝ ਵਾਲੇ ਵਿਅਕਤੀ ਦੱਸੇ ਜਾ ਰਹੇ ਨੇ, ਜੋ ਕਿ ਨਾ ਇੱਕ ਪੱਖੋਂ ਕੀ ਸਿਰਫ ਧਾਰਮਿਕ ਪੱਖੋਂ ਬਲਕਿ ਇੱਕ ਸਿੱਖਿਆ ਪੱਖੋਂ ਵੀ ਕਾਫੀ ਪੜ੍ਹੇ ਲਿਖੇ ਦੱਸੇ ਜਾ ਰਹੇ ਨੇ।
ਹੁਣ ਤੁਸੀਂ ਦੇਖ ਸਕਦੇ ਹੋ Global Punjabtv ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।